ਕਿ SHO ਵੱਲੋਂ ਵੀ ਨਹੀਂ ਤੁਹਾਡੇ ਨਾਲ ਕੋਈ ਅੱਛੀ ਤਰੀਕੇ ਦੇ ਨਾਲ ਗੱਲ।
ਰਾਤ ਦੇ ਜੀ ਸਾਡੀ ਕਾਲੋਨੀ ਦੀਆਂ ਲੇਡੀਜ਼ ਦੇ ਉੱਤੇ SHO ਕਹਿੰਦਾ ਜੀ ਮੈਂ ਪਰਚਾ ਪਾਉਂਗਾ।
ਤੇ ਏਡੀ ਸ਼ਬਦਾਵਲੀ ਜਿਹੜੀ ਆਮ ਇਨਸਾਨ ਦੇ ਨਾਲ ਵਰਤੀ ਜਾ ਰਹੀ, ਤੇ ਜਿਹੜਾ ਕੋਈ ਵੀ ਘਰ ਦਾ ਜਿਹੜਾ ਗਰੀਬ ਬੰਦਾ ਕੀ ਆਸ ਰੱਖੂਗਾ ਇਹਨਾਂ
ਇਹ ਤੁਹਾਡੇ ਸਾਹਮਣੇ ਹੀ ਹੈ ਜੀ ਪੰਜਾਬ ਦਾ ਜੋ ਹਾਲ ਹੋ ਰਿਹਾ।
ਜਦੋਂ 4 ਵਜੇ ਆਏ ਆ ਤਾਂ ਇਹਨਾਂ ਦੇ SHO ਸਾਹਿਬ ਦੀ ਮਤਲਬ ਇੰਨੀ ਕੁ ਇਹਨਾਂ ਕੁ ਗਲਤ ਬਿਹੇਵ ਸੀਗਾ ਇਹਨਾਂ ਦੇ ਨਾਲ। ਉਹ ਜਿੱਦਾਂ ਇਹਨਾਂ ਨੂੰ ਇੱਕ ਪ੍ਰੈਸ਼ਰਾਈਜ਼ ਕਰ ਰਹੇ ਸੀਗੇ, ਕਿਸੇ ਵੱਖਰੇ ਨੂੰ ਮਤਲਬ ਕਿਸੇ ਕਮਰੇ 'ਚ ਲਿਆ ਕੇ ਕੁਛ ਕਹਿ ਰਹੇ ਸੀ ਕਿਸੇ ਨੂੰ ਵੀ ਤੁਸੀਂ ਤੁਹਾਡੀ ਲੇਡੀਜ਼ ਤੇ 751, ਇੱਕ ਪ੍ਰੈਸ਼ਰਾਈਜ਼ ਕਰ ਰਹੇ ਵੀ ਤੁਹਾਡੀ ਲੇਡੀ ਤੇ 751 ਕਰ ਦਾਂਗੇ, ਤੁਸੀਂ ਇਹਦੇ ਨੂੰ ਮਤਲਬ ਆਪਣਾ ਕੰਪਰੋਮਾਈਜ਼ ਕਰੋ।
ਲੇਕਿਨ ਉਹਨੂੰ ਪਤਾ ਨਹੀਂ ਕੀ ਭੂਤ ਸਵਾਰ ਸੀ, ਉਹ ਗਾਲੋ ਗਾਲ ਹੋ ਗਿਆ। ਮੈਨੂੰ ਕਹਿੰਦਾ ਤੇਰੀ ਸਰਦਾਰੀ ਕੱਢੂੰਗਾ ਮੈਂ, ਤੇਰਾ ਜੂੜਾ ਪੱਟ ਕੇ ਪਰੇ ਮਾਰੂੰਗਾ। ਉਹਨੇ ਧੱਕਾ ਮੁੱਕੀ ਕੀਤੀ, ਘਸੁੰਨ ਮੁੱਕੀ ਕੀਤੀ ਮੇਰੇ ਨਾਲ, ਜਿਹਦੀ ਸਾਰੇ ਪ੍ਰੂਫ ਜਿਹੜੇ ਨੇ ਪੁਲਿਸ ਨੂੰ ਦਿੱਤੇ ਹੋਏ ਨੇ।
ਕੰਪਲੇਂਟ ਦੇਣ ਲੱਗੇ ਥਾਣੇ ਵਿੱਚ, ਲਿਖਤੀ ਕੰਪਲੇਂਟ ਦਿੰਦੇ ਆ, ਤਾਂ SHO ਸਾਹਿਬ ਆ ਕੇ ਜਿੱਦਾਂ ਕਹਿਣ ਲੱਗ ਪਏ ਵੀ ਇੱਥੇ ਤੁਹਾਡੇ ਮਤਲਬ ਸੁਸਾਇਟੀ ਵਾਲੇ ਤਾਂ ਡੰਡੇ ਮਾਰਾਂਗੇ ਜੇ ਇਕੱਠੇ ਹੋਏ ਤੁਸੀਂ ਕਈ ਕੋਈ। ਉਹਦਾ ਕਰਕੇ ਵੀ ਸਾਰੀ ਜਿਹੜੀ ਸੁਸਾਇਟੀ ਆ ਇੱਥੇ, ਸਾਰੀ ਸੁਸਾਇਟੀ ਇੱਥੇ ਮਤਲਬ ਧਰਨੇ ਤੇ ਬੈਠੀ, ਤਾਂ ਅਸੀਂ ਇਹਨਾਂ ਦਾ ਸਾਥ ਦੇਣ ਲਈ ਆਏ ਸੀਗੇ। ਜਿੱਦਾਂ ਹੁਣ ਆਪਣੇ SHO ਸਾਹਿਬ ਸੀਗੇ, ਹੁਣ SHO ਸਾਹਿਬ ਦੀ ਥੋੜੀ ਗਲਤ ਡੀਲਿੰਗ ਦਾ ਕਰਕੇ ਹੁਣ ਜਿਹੜੇ ਮੈਡਮ ACP madam ਆ, ਉਹਨਾਂ ਨੂੰ ਇੱਥੇ ਦਾ ਮਤਲਬ ਹਜੇ ਨਵੇਂ ਆ, ਉਹਨਾਂ ਨੂੰ ਪ੍ਰੋਪਰ ਗੱਲ ਦਾ ਨਹੀਂ ਪਤਾ ਸੀ। ਇੱਕ ਜੂਨੀਅਰ ਅਫਸਰ ਦੀ ਇੱਕ ਕਹਿੰਦੇ ਦੇ ਗਲਤ ਬਿਹੇਵੀਅਰ ਦਾ ਕਰਕੇ ਇਹ ਸਾਰਾ ਮਾਹੌਲ ਕਈ ਵਾਰੀ ਖਰਾਬ ਹੋਇਆ। ਕਿ ਅਸੀਂ ਹੁਣੇ ਆਏ ਸੀ, ਅੱਗੇ ਖੜੇ ਹੋਏ ਸੀਗੇ, ਉਹ ਆ ਕੇ ਦੇ ਇਹਨਾਂ ਨੂੰ ਬੋਲਣ ਦੇ, ਆਪਣੀ ਪੈਰਾਮਿਲਟਰੀ ਫੋਰਸ ਕੋਈ ਇੱਥੋਂ ਗਈ ਆ, ਉਹਨੂੰ ਵਾਪਸ ਸੱਦ ਰਹੇ ਸੀ, ਆਓ ਇੱਥੇ ਤੁਸੀਂ ਇੰਨੀ ਫੋਰਸ ਲੈ ਕੇ ਆਓ। ਯਾਰ ਇਹ ਕੀ ਮਤਲਬ ਹੈਗਾ ਇਹ ਨਾ ਅਸੀਂ ਉਹਨਾਂ ਦਾ ਬਿਹੇਵ ਦੇਖ ਕੇ ਅਸੀਂ ਦੁਬਾਰਾ ਫੇਰ ਇਹਨਾਂ ਦੇ ਨਾਲ ਅਸੀਂ ਇਹਨਾਂ ਦਾ ਸਪੋਰਟ ਕਰਨ ਲਈ ਅਸੀਂ ਇੱਥੇ ਰੁਕੇ ਸੀਗੇ।
ਇਸ ਟਾਈਮ ਅਸੀਂ ਖੜੇ ਆ ਜਲੰਧਰ ਦੇ ਡਿਵੀਜ਼ਨ ਨੰਬਰ 7 ਦੇ ਬਾਹਰ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਆਮ ਲੋਕਾਂ ਨੂੰ ਇਨਸਾਫ ਲੈਣ ਵਾਸਤੇ ਜਿਹੜਾ ਥਾਣਿਆਂ ਦੇ ਬਾਹਰ ਬੈਠਣਾ ਪੈ ਰਿਹਾ ਵਾ। ਤੁਸੀਂ ਹਾਲਾਤ ਦੇਖ ਸਕਦੇ ਹੋ, ਪੰਜਾਬ ਦੇ ਜਿਹੜੇ ਹਾਲਾਤ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਲੋਕ ਜਿਹੜੇ ਆ ਇਸ ਟਾਈਮ ਇਨਸਾਫ ਲੈਣ ਵਾਸਤੇ ਜਿਹੜੇ ਆ ਉਹ ਸੜਕਾਂ ਦੇ ਉਤਰੇ ਪਏ ਆ। ਥਾਣੇ ਦੇ ਬਾਹਰ ਜਿਹੜਾ ਇਸ ਟਾਈਮ ਲੋਕਾਂ ਨੂੰ ਬਹਿਣਾ ਪੈ ਰਿਹਾ ਵਾ। ਇਹ ਸਰਕਾਰ ਤੇ ਜਿਹੜੇ ਇਸ ਟਾਈਮ ਸਵਾਲ ਆ ਜਿਹੜੇ ਕਿ ਇਨਸਾਫ ਲੈਣ ਵਾਸਤੇ ਲੋਕਾਂ ਨੂੰ ਜਿਹੜਾ ਵਾ ਉਹ ਸੜਕਾਂ ਦੇ ਉੱਤੇ, ਥਾਣਿਆਂ ਦੇ ਬਾਹਰ ਜਿਹੜਾ ਇਸ ਟਾਈਮ ਬੈਠਣਾ ਪੈ ਰਿਹਾ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਕਿ ਮਾਮਲਾ ਕੀ ਹੈ ਸਾਰਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਮਾਮਲਾ ਕੀ ਹੈ ਸਾਰਾ ਕਿ ਤੁਹਾਨੂੰ ਥਾਣੇ ਦੇ ਬਾਹਰ ਇਨਸਾਫ ਲੈਣ ਵਾਸਤੇ ਬੈਠਣਾ ਪੈ ਰਿਹਾ?
ਹਾਂਜੀ, ਵਾਹਿਗੁਰੂ ਜੀ ਦਾ ਜਥੇਦਾਰ ਬਾਬਾ ਹਰੀ ਸਿੰਘ ਕਲਿਆਣਪੁਰ। ਵਾਹਿਗੁਰੂ ਜੀ, ਬੇਨਤੀ ਇਦਾਂ ਵਾ ਵੀ ਇਹ ਆਪਣੇ ਸਰਦਾਰ ਗੁਰਿੰਦਰ ਸਿੰਘ ਜੀ ਸਿਲਵਰ ਰੈਜ਼ੀਡੈਂਸੀ ਦੇ ਵਿੱਚ ਦੇ ਵਸਨੀਕ ਆ। ਉੱਥੇ ਕੱਲ ਇੱਕ ਇਹਨਾਂ ਦੇ ਉੱਥੇ ਵੀ ਇੱਕ ਬੰਦਾ ਹੋਰ ਉਸ ਸਿਲਵਰ ਰੈਜ਼ੀਡੈਂਸੀ ਦਾ ਵਾ, ਕਮਲ ਗਰੋਵਰ ਨਾਂ ਦਾ ਬੰਦਾ ਵਾ। ਉਹਨਾਂ ਦੀ ਕਿਸੇ ਗੱਲ ਤੋਂ ਲੈ ਕੇ ਕੱਲ ਇਹਨਾਂ ਨਾਲ ਮਤਲਬ ਉੱਥੇ ਬਹਿਸ ਹੋ ਗਏ, ਉਹ ਉਹਨਾਂ ਦੇ ਹੱਥੀ ਪੈ ਗਿਆ। ਉਹਨਾਂ ਨੇ ਦਸਤਾਰ ਲਾਈ ਇਹਨਾਂ ਦੀ। ਸਾਰੀ ਸੁਸਾਇਟੀ ਮਤਲਬ ਇਹਨਾਂ ਦੇ ਪੂਰੀ ਹੱਕ ਸੀਗੀ ਉੱਥੇ। ਉਸ ਟਾਈਮ ਮਤਲਬ ਸ਼ਾਮ ਨੂੰ ਇਕੱਤਰ ਹੋਈ। ਇਸ ਮੈਟਰ ਦਾ ਕਰਕੇ ਸਾਡੇ ਪੜਾਅ ਦੇ ਉੱਪਰ ਜਿੱਦਾਂ ਇਹਨਾਂ ਦੀ ਏਜੰਸੀ ਤੋਂ ਉੱਥੇ ਬੰਦੇ ਆਏ ਸੀਗੇ। ਅਸੀਂ ਉਹਨਾਂ ਦੀ ਮਦਦ ਜਦੋਂ ਕੱਲ੍ਹ ਸ਼ਾਮੀ ਗਏ ਉੱਥੇ, ਤੇ ਉੱਥੇ ਸਾਡੇ ਆਪਣੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸੀਗਾ। ਚਲੋ ਇਹਨਾਂ ਨੇ ਆਪਣੀ MRR ਕਟਾ ਕੇ ਉੱਥੇ ਵੀਡੀਓ ਬਕਾਇਦਾ ਉਹਦੀ CCTV ਦੀ ਬਣੀ ਹੋਈ ਆ। ਤੇ ਇਹਨਾਂ ਨੇ ਚਲੋ ਆਪਣੇ SHO ਸਾਹਿਬ ਨੇ ਟਾਈਮ ਲਿਆ ਵੀ ਤੁਸੀਂ ਕੱਲ੍ਹ ਦਾ ਸਮਾਂ ਦਿਓ, ਅਸੀਂ ਕਾਰਵਾਈ ਕਰ ਦਾਂਗੇ।
ਇਹ ਕਦੋਂ ਦੀ ਬਾਬਾ ਜੀ, ਕਦੋਂ ਦੀ ਗੱਲ ਹੈ?
ਇਹ ਕੱਲ੍ਹ ਰਾਤ ਦੀ ਗੱਲ ਆ।
ਅੱਛਾ ਜੀ।
ਤੇ ਅੱਜ ਇਹਨਾਂ ਨੇ ਸਵੇਰੇ ਪਹਿਲਾਂ ਚਲੋ 10 ਵਜੇ ਦਾ ਸਮਾਂ ਦਿੱਤਾ ਸੀਗਾ, ਹੁਣ ਫਿਰ 4 ਵਜੇ ਦਾ ਸਮਾਂ ਹੋ ਗਿਆ। ਜਦੋਂ ਸਾਰੀ ਸੁਸਾਇਟੀ ਪੂਰੀ, ਕੋਈ ਇੱਕ ਘਰ ਵੀ ਨਹੀਂ ਵਿੱਚ ਬਚਿਆ ਵੀ ਜਿਹੜਾ ਸੁਸਾਇਟੀ ਦਾ ਨਾਂ ਹੋਵੇ, ਸਾਰੀ ਸੁਸਾਇਟੀ ਇੱਥੇ ਕਿਤੇ ਆਈ ਆ। ਇਹਨਾਂ ਨੇ ਸਾਨੂੰ ਵੀ, ਅਸੀਂ ਵੀ ਆਏ ਇੱਥੇ। ਜਦੋਂ 4 ਵਜੇ ਆਏ ਆ ਤਾਂ ਇਹਨਾਂ ਦੇ SHO ਸਾਹਿਬ ਦੀ ਮਤਲਬ ਇੰਨਾ ਕੁ ਗਲਤ ਬਿਹੇਵ ਸੀਗਾ ਇਹਨਾਂ ਦੇ ਨਾਲ। ਉਹ ਜਿੱਦਾਂ ਇਹਨਾਂ ਨੂੰ ਇੱਕ ਪ੍ਰੈਸ਼ਰਾਈਜ਼ ਕਰ ਰਹੇ ਸੀਗੇ, ਕਿਸੇ ਵੱਖਰੇ ਨੂੰ ਮਤਲਬ ਕਿਸੇ ਕਮਰੇ 'ਚ ਲਿਆ ਕੇ ਕੁਛ ਕਹਿ ਰਹੇ ਸੀ ਕਿਸੇ ਨੂੰ ਵੀ ਤੁਸੀਂ ਤੁਹਾਡੇ ਦੇ ਤੁਹਾਡੀ ਲੇਡੀਜ਼ ਤੇ 751, ਪ੍ਰੈਸ਼ਰਾਈਜ਼ ਕਰ ਰਹੇ ਵੀ ਤੁਹਾਡੀ ਲੇਡੀ ਤੇ 751 ਕਰ ਦਾਂਗੇ, ਤੁਸੀਂ ਇਹਦੇ ਨੂੰ ਮਤਲਬ ਆਪਣਾ ਕੰਪਰੋਮਾਈਜ਼ ਕਰੋ। ਉਹਦਾ ਕਰਕੇ ਮਤਲਬ ਜਦੋਂ ਇਹ ਬਾਹਰ ਕੰਪਲੇਂਟ ਤੇ ਲਿਖਣ ਲਈ ਜਦੋਂ ਸਾਰੀ ਸੁਸਾਇਟੀ ਬਾਹਰ ਖੜੀ ਸੀਗੀ, ਕੰਪਲੇਂਟ ਦੇਣ ਲੱਗੇ ਥਾਣੇ ਵਿੱਚ ਲਿਖਤੀ ਕੰਪਲੇਂਟ ਦਿੰਦੇ ਆ, ਤਾਂ SHO ਸਾਹਿਬ ਆ ਕੇ ਜਿੱਦਾਂ ਕਹਿਣ ਲੱਗ ਪਏ ਵੀ ਇੱਥੇ ਤੁਹਾਡੇ ਮਤਲਬ ਸੁਸਾਇਟੀ ਵਾਲੇ ਤਾਂ ਡੰਡੇ ਮਾਰਾਂਗੇ ਜੇ ਇਕੱਠੇ ਹੋਏ ਤੁਸੀਂ ਕਈ ਕੋਈ। ਉਹਦਾ ਕਰਕੇ ਵੀ ਸਾਰੀ ਜਿਹੜੀ ਸੁਸਾਇਟੀ ਆ ਇੱਥੇ, ਸਾਰੀ ਸੁਸਾਇਟੀ ਇੱਥੇ ਮਤਲਬ ਧਰਨੇ ਤੇ ਬੈਠੀ ਤੇ ਅਸੀਂ ਇਹਨਾਂ ਦਾ ਸਾਥ ਦੇਣ ਲਈ ਆਏ ਸੀਗੇ। ਹਾਂਜੀ, ਇਹਨਾਂ ਦੀ ਦਸਤਾਰ ਦਿੱਤੀ ਸੀ।
ਤੇ ਬਾਬਾ ਜੀ, ਆਮ ਬੰਦੇ ਦੀ ਜਿਹੜੀ ਸੁਣਵਾਈ ਨਹੀਂ ਹੁੰਦੀ ਥਾਣੇ ਦੇ ਵਿੱਚ, ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ SHO ਸਾਹਿਬ ਦਾ ਜਿਹੜਾ ਤਰੀਕਾ ਬੋਲਣ ਦਾ ਸਹੀ ਨਹੀਂ ਸੀ, ਤੇ ਆਮ ਬੰਦਾ ਕਿਸ ਦੇ ਕੋਲ ਜਾਵੇ ਫਿਰ? ਇਸ ਤਰ੍ਹਾਂ ਧਰਨੇ ਲਾ ਕੇ ਉਹਨਾਂ ਨੂੰ ਆਪਣੇ ਇਨਸਾਫ ਲੈਣਾ ਪੈ ਰਿਹਾ।
ਦੇਖੋ ਗੱਲ ਤਾਂ ਵਾ ਵਾਹਿਗੁਰੂ ਜੀ, ਜਿੱਦਾਂ ਆਪਣੇ SHO ਸਾਹਿਬ ਸੀਗੇ, ਹੁਣ SHO ਸਾਹਿਬ ਦੀ ਥੋੜੀ ਗਲਤ ਡੀਲਿੰਗ ਦਾ ਕਰਕੇ ਹੁਣ ਜਿਹੜੇ ਮੈਡਮ ACP madam ਆ, ਉਹਨਾਂ ਨੂੰ ਇੱਥੇ ਦਾ ਮਤਲਬ ਹਜੇ ਨਵੇਂ ਆ, ਉਹਨਾਂ ਨੂੰ ਪ੍ਰੋਪਰ ਗੱਲ ਦਾ ਨਹੀਂ ਪਤਾ ਸੀ। ਇਸੇ ਤਰ੍ਹਾਂ ਜਿਹੜਾ ACP ਸਾਹਿਬ ਆ, ਵੱਡੇ ਅਫਸਰਾਂ ਨੂੰ ਕਈ ਵਾਰੀ ਥਾਣੇ ਦੇ ਵਿੱਚ ਕੀ ਹੋ ਰਿਹਾ ਉਹਨਾਂ ਨੂੰ ਨਹੀਂ ਪਤਾ। ਇੱਕ ਛੋਟ ਕਹਿੰਦਾ ਭਾ ਵੀ ਇੱਕ ਜੂਨੀਅਰ ਅਫਸਰ ਦੀ ਇੱਕ ਕਹਿੰਦੇ ਦੇ ਗਲਤ ਬਿਹੇਵੀਅਰ ਦਾ ਕਰਕੇ ਇਹ ਸਾਰਾ ਮਾਹੌਲ ਕਈ ਵਾਰੀ ਖਰਾਬ ਹੋ ਜਾਂਦਾ ਵਾ।
ਬਾਬਾ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜੂਨੀਅਰ ਹੋਵੇ ਪਰ ਸੀਨੀਅਰ ਭਲਾ, ਉਸ ਨੂੰ ਜਿਹੜਾ ਤਰੀਕਾ ਤਾਂ ਬੋਲਣ ਦਾ ਸਹੀ ਹੋਣਾ ਚਾਹੀਦਾ ਉਹਨਾਂ ਨੂੰ।
ਬਿਲਕੁਲ ਗੱਲ ਆ। ਦੇਖੋ ਕਦੋਂ ਘੱਟ ਇਨਸਾਫ ਜਦੋਂ ਵੀ ਮਿਲਣਾ ਵਾ, ਇੱਕ ਪ੍ਰੋਟੋਕਾਲ ਦੇ ਹਿਸਾਬ ਨਾਲ ਮਿਲਣਾ ਵਾ, ਪਰ ਆਪਣੀ ਡੀਲਿੰਗ ਤਾਂ ਸਹੀ ਹੋਣੀ ਚਾਹੀਦੀ ਨਾ ਪਬਲਿਕ ਦੇ ਨਾਲ। ਜੇ ਆਪਾਂ ਦੇਖੋ ਜਾਂ ਹੋਵੇ ਇੱਕ ਬੰਦਾ ਆਇਆ, ਕੋਈ ਦੋ ਬੰਦਾ, ਪੂਰੀ ਸੁਸਾਇਟੀ ਦੇ ਪੜ੍ਹੇ ਲਿਖੇ, ਕੋਈ ਪ੍ਰੋਫੈਸਰ ਆ, ਕੋਈ ਡਾਕਟਰ ਵਾ, ਸਾਰੇ ਪੜ੍ਹੇ ਲਿਖੇ ਲੋਕ ਆਏ ਆ, ਜਿਨ੍ਹਾਂ ਦੇ ਨਾਲ ਹੁਣ ਵੀ ਜਦੋਂ ਉੱਥੇ ਆ ਕੇ ਪਤੇ ਪ੍ਰੋਟੈਸਟ ਕਰਨ ਲੱਗੇ, ਅਸੀਂ ਹੁਣੇ ਆਏ ਸੀ, ਅੱਗੇ ਖੜੇ ਹੋਏ ਸੀਗੇ, ਉਹ ਆ ਕੇ ਦੇ ਇਹਨਾਂ ਨੂੰ ਬੋਲਣ ਦੇ, ਆਪਣੀ ਪੈਰਾਮਿਲਟਰੀ ਫੋਰਸ ਕੋਈ ਇੱਥੋਂ ਗਈ ਆ, ਉਹਨੂੰ ਵਾਪਸ ਸੱਦ ਰਹੇ ਸੀ, ਆਓ ਇੱਥੇ ਤੁਸੀਂ ਇੰਨੀ ਫੋਰਸ ਲੈ ਕੇ ਆਓ। ਯਾਰ ਇਹ ਕੀ ਮਤਲਬ ਹੈਗਾ ਇਹ ਅਸੀਂ ਉਹਨਾਂ ਦਾ ਬਿਹੇਵ ਦੇਖ ਕੇ ਅਸੀਂ ਦੁਬਾਰਾ ਫੇਰ ਇਹਨਾਂ ਦੇ ਨਾਲ ਅਸੀਂ ਇਹਨਾਂ ਦਾ ਸਪੋਰਟ ਕਰਨ ਲਈ ਅਸੀਂ ਇੱਥੇ ਰੁਕੇ ਸੀਗੇ।
ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦਾ ਵੀ ਇਹੀ ਕਹਿਣਾ ਵਾ ਕਿ SHO ਸਾਹਿਬ ਵੱਲੋਂ ਬਹੁਤ ਹੀ ਬਦਤਮੀਜ਼ੀ ਨਾਲ ਜਿਹੜਾ ਗੱਲ ਕਰਨ ਦਾ ਉਹਨਾਂ ਦਾ ਤਰੀਕਾ ਵੀ ਨਹੀਂ ਸਹੀ ਸੀ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜਾ ਲੋਕ ਪੂਰੇ ਇੱਥੇ ਇਕੱਠੇ ਹੋਏ, ਕਿਸ ਤਰ੍ਹਾਂ ਸਾਰੇ ਇੱਥੇ ਧਰਨਾ ਪ੍ਰਦਰਸ਼ਨ ਲਾ ਕੇ ਜਿਹੜੇ ਖੜੇ ਹੋਏ ਆ। ਤੇ ਅੰਕਲ ਜੀ ਨਾਲ ਗੱਲਬਾਤ ਕਰਦੇ। ਅੰਕਲ ਜੀ, ਕੀ ਮੈਟਰ ਕੀ ਹੋਇਆ ਸੀ ਸਾਰਾ ਜਿਹੜਾ ਹੈ?
ਮੈਟਰ ਜੋ ਜੀ ਬਾਬਾ ਜੀ ਨੇ ਦੱਸਿਆ, ਬਿਲਕੁਲ ਉਹੀ ਗੱਲ ਹੋਈ। ਮੈਂ ਕੱਲ ਕੰਮ ਤੋਂ ਆਇਆ ਸੀ, ਮੈਂ ਗਰੋਵਰ ਨੂੰ ਉੱਤੇ ਬੈਠੇ ਨੂੰ, ਕਮਲ ਗਰੋਵਰ ਨੂੰ ਕਿਹਾ ਵੀ ਮੇਰਾ ਕੰਮ ਕਰਾ ਗੇਟ ਦੇ ਉੱਤੇ ਹੀ। ਕਿਉਂ ਨਹੀਂ ਤੂੰ ਕਰਾ ਰਿਹਾ? ਤੂੰ 31 ਮਈ ਮੈਨੂੰ ਟਾਈਮ ਦਿੱਤਾ ਸੀ।
ਜੀ।
ਨਹੀਂ ਜੀ, ਤੁਹਾਡਾ ਕੰਮ ਬੜਾ ਲੰਬਾ ਹੈਗਾ। ਮੈਂ ਕਿਹਾ ਚੱਲ ਇਹ ਮਹੀਨਾ ਹੋਰ ਲੈ ਲੈ, ਕਰਾ ਦੇ।
ਲੇਕਿਨ ਉਹਨੂੰ ਪਤਾ ਨਹੀਂ ਕੀ ਭੂਤ ਸਵਾਰ ਸੀ, ਉਹ ਗਾਲੋ ਗਾਲ ਹੋ ਗਿਆ। ਮੈਨੂੰ ਕਹਿੰਦਾ ਤੇਰੀ ਸਰਦਾਰੀ ਕੱਢੂੰਗਾ ਮੈਂ, ਤੇਰਾ ਜੂੜਾ ਪੱਟ ਕੇ ਪਰੇ ਮਾਰੂੰਗਾ। ਉਹਨੇ ਧੱਕਾ ਮੁੱਕੀ ਕੀਤੀ, ਘਸੁੰਨ ਮੁੱਕੀ ਕੀਤੀ ਮੇਰੇ ਨਾਲ, ਜਿਹਦੀ ਸਾਰੇ ਪ੍ਰੂਫ ਜਿਹੜੇ ਨੇ ਪੁਲਿਸ ਨੂੰ ਦਿੱਤੇ ਹੋਏ ਨੇ। ਔਰ ਉਹਨੇ ਫਿਰ ਉਸ ਧੱਕਾ ਮੁੱਕੀ ਦੇ ਵਿੱਚ ਮੇਰੀ ਪੱਗ ਨੂੰ ਹੱਥ ਪਾਇਆ, ਪੱਗ ਮੇਰੀ ਡਿੱਗਣ ਲੱਗੀ ਸੀ, ਮੈਂ ਚੁੱਕ ਕੇ ਡਿੱਗਦੀ ਪੱਗ ਸੰਭਾਲ ਕੇ ਤੇ ਸਾਈਡ ਤੇ ਰੱਖਤੀ।
ਤੇ ਗੱਲ ਕਰਦੇ ਬਾਬਾ ਜੀ ਇਹ ਕਹਿ ਰਹੇ ਸੀ ਕਿ SHO ਵੱਲੋਂ ਵੀ ਨਹੀਂ ਤੁਹਾਡੇ ਨਾਲ ਕੋਈ ਅੱਛੀ ਤਰੀਕੇ ਦੇ ਨਾਲ ਗੱਲ ਕੀਤੀ।
ਰਾਤ ਦੇ ਜੀ ਸਾਡੀ ਕਾਲੋਨੀ ਦੀਆਂ ਲੇਡੀਜ਼ ਦੇ ਉੱਤੇ SHO ਕਹਿੰਦਾ ਜੀ ਮੈਂ ਪਰਚਾ ਪਾਉਂਗਾ।
ਤੇ ਏਡੀ ਸ਼ਬਦਾਵਲੀ ਜਿਹੜੀ ਆਮ ਇਨਸਾਨ ਦੇ ਨਾਲ ਵਰਤੀ ਜਾ ਰਹੀ, ਤੇ ਜਿਹੜਾ ਕੋਈ ਵੀ ਘਰ ਦਾ ਜਿਹੜਾ ਗਰੀਬ ਬੰਦਾ ਕੀ ਆਸ ਰੱਖੂਗਾ ਇਹਨਾਂ ਦੇ?
ਇਹ ਤੁਹਾਡੇ ਸਾਹਮਣੇ ਹੀ ਹੈ ਜੀ ਪੰਜਾਬ ਦਾ ਜੋ ਹਾਲ ਹੋ ਰਿਹਾ। ਅਸੀਂ ਕਹਿ ਦਿੰਦੇ ਹਾਂ ਜੀ ਨਸ਼ੇ ਮੁਕਤ ਹੋ ਗਏ, ਤੁਹਾਡੇ ਸਾਹਮਣੇ ਸਭ ਕੁਝ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਔਰ ਦੇਖੋ ਅੱਗੇ ਕੀ ਬਣਨਾ ਹੁਣ, ਕੀ ਸਾਡੇ ਕਿਸਮਤ ਵਿੱਚ ਲਿਖਿਆ ਅੱਗੇ ਪੰਜਾਬੀਆਂ ਦੇ, ਉਹ ਹੁਣ ਅੱਗੇ ਪਤਾ ਲੱਗੂਗਾ।
ਤੁਸੀਂ ਦੇਖ ਸਕਦੇ ਹੋ ਇੱਕ ਆਮ ਇਨਸਾਨ ਨੂੰ ਜਿਹੜਾ ਇਨਸਾਫ ਲੈਣ ਵਾਸਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਥਾਣੇ ਦੇ ਬਾਹਰ ਜਿਹੜਾ ਉਹ ਬਹਿਣਾ ਪੈ ਰਿਹਾ ਵਾ। ਕਿਸ ਤਰ੍ਹਾਂ ਜਿਹੜਾ ਵਾ ਲੋਕੀ ਇਸ ਟਾਈਮ ਖੱਜਲ ਹੋ ਰਹੇ ਆ। ਪੰਜਾਬ ਸਰਕਾਰ ਤੇ ਵੀ ਇਹੀ ਸਵਾਲ ਖੜੇ ਹੁੰਦਾ ਕਿ ਕਿਸ ਤਰ੍ਹਾਂ ਲੋਕਾਂ ਨੂੰ ਇਨਸਾਫ ਲੈਣ ਵਾਸਤੇ ਲੋਕਾਂ ਨੂੰ ਦਰੀਆਂ ਵਿਛਾ ਕੇ ਜਿਹੜਾ ਥਾਣਿਆਂ ਦੇ ਬਾਹਰ ਬਹਿਣਾ ਪੈ ਰਿਹਾ। ਤੇ ਇਹਨਾਂ ਦੇ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਇਹਨਾਂ ਦੇ ਮੁਲਾਜ਼ਮ ਆ ਉਹਨਾਂ ਨੂੰ ਵੀ ਨਹੀਂ ਕੋਈ ਅਕਲ ਬੋਲਣ ਦੀ, ਕਿਸ ਤਰ੍ਹਾਂ ਉਹ ਮਿਸਬਿਹੇਵ ਜਿਹੜੇ ਆ ਉਹ ਲੋਕਾਂ ਦੇ ਨਾਲ ਕਰਦੇ ਆ। ਤੇ ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।